ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? I hope friend ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਵੀ ਠੀਕ ਆ। ਮੈਂ ਅੱਜ ਸਵੇਰੇ ਉੱਠਦੇ ਸਾਰ ਪਹਿਲਾਂ ਮਸ਼ੀਨ ਲਗਾਈ ਕੱਪੜਿਆਂ ਦੀ। ਮੈਂ ਕਿਹਾ ਮੈਂ ਅੱਜ ਕੱਪੜੇ ਧੋਣੇ ਨੇ, ਧੁੱਪਾਂ ਬਹੁਤ ਸੋਹਣੀਆਂ ਨਿਕਲਣ ਲੱਗ ਗਈਆਂ ਨੇ ਹੁਣ ਲੋਹੜੀ ਤੋਂ ਬਾਅਦ, ਵਧੀਆ ਦਿਨ ਖੁੱਲਣ ਲੱਗ ਗਏ ਨੇ, ਪਰ ਧੁੱਪ ਨਾ ਬਾਰਾਂ ਵਜੇ ਤੋਂ ਬਾਅਦ ਹੀ ਨਿਕਲਦੀ ਹੈ, ਹੈ ਨਾ। ਤੇ ਇੱਥੇ ਮੈਂ ਕਿਹਾ ਬਾਰਾਂ ਵਜੇ ਤੱਕ, ਮੈਂ ਕਿਹਾ ਚਲੋ ਮੇਰੇ ਕੱਪੜੇ ਧੁਲ ਜਾਣਗੇ, ਯਾਨੀ ਕਿ ਕੱਪੜੇ ਤਾਂ ਮੈंने ਦਸ ਕੁ ਵਜੇ ਧੋ ਲਏ ਸੀਗੇ। ਤੇ ਇੱਥੇ ਮੈਂ ਲਾਸਟ 'ਚ ਧੋਣ ਲੱਗੀ ਸੀਗੀ ਬੂਟ ਵਗੈਰਾ, ਹੈ ਨਾ। ਰਮਨੀਤ ਦੇ ਡੈਡੀ ਸਵੇਰੇ ਆਪਣੇ ਅੱਠ ਵਜੇ ਨੂੰ ਕੰਮ ਤੇ ਚਲੇ ਗਏ ਸੀਗੇ ਤੇ ਮੈਂ ਅੱਠ ਵਜੇ ਨੂੰ ਮਸ਼ੀਨ ਲਗਾ ਲਈ ਸੀਗੀ ਕੱਪੜੇ ਧੋਣ ਲਈ ਕੱਪੜੇ ਧੋਣ ਲਈ ਤੇ ਵੈਸੇ ਮੈਂ ਪਹਿਲਾਂ ਸਾਰਿਆਂ ਨਾਲ ਕੱਪੜੇ ਧੋਤੇ ਸੀਗੇ। ਕੱਪੜੇ ਵੀ ਮੈਂ ਯਾਨੀ ਕਿ ਤਾਜ਼ੇ ਪਾਣੀ 'ਚ ਹੀ ਕਰਦੀ ਹੁੰਦੀ ਆ, ਵੀ ਟੈਂਕੀ ਵਾਲਾ ਪਾਣੀ ਤਾਂ ਦੇਖੋ ਬਿਲਕੁਲ ਐਨ ਬਰਫ਼ ਤੋਂ ਵੀ ਠੰਡਾ ਹੁੰਦਾ ਹੈ ਨਾ, ਉਹ ਤਾਂ ਮੈਂ ਕਿਹਾ ਠੰਡੀ ਕੁਲਫੀ ਜਮਾ ਦੂਗਾ ਮੇਰੀ। ਫਿਰ ਇਸ ਕਰਕੇ ਮੈਂ ਤਾਜ਼ਾ ਪਾਣੀ ਚਲਾ ਕੇ ਇਹ ਵਾਲਾ ਪਾਈਪ ਵੀ ਤਾਜ਼ੀ ਟੂਟੀ ਵਾਲੀ ਲਗਾ ਲੈਂਦੀ ਹਾਂ ਮੈਂ, ਹੈ ਨਾ। ਅੰਦਰੋਂ ਤਾਂ ਪਾਈਪ ਇਹ ਲੱਗਦਾ ਨਹੀਂ ਹੈਗਾ, ਤੇ ਫਿਰ ਇੱਕ ਟੂਟੀ ਆਪਾਂ ਨੇ ਬਾਹਰ ਸਿੰਕ ਦੇ ਥੱਲੇ, ਹੈ ਨਾ, ਛੱਡੀ ਹੋਈ ਹੈ ਉਹ, ਤੇ ਹੁਣ ਯੂਜ਼ ਹੋਈ ਹੈ ਉਹ ਇੰਨੇ ਸਾਲਾਂ ਦੀ। ਮੈਂ ਕਿਹਾ ਹੁਣ ਉਹਨੂੰ ਮੈਂ ਚਲਾ ਲੈਂਦੀ ਹੁੰਦੀ ਹਾਂ, ਪਾਈਪ ਲਗਾ ਲੈਂਦੀ ਹੁੰਦੀ ਹਾਂ। ਤੇ ਇੱਕ ਬਾਲਟੀ ਮੈਂ ਗਰਮ ਪਾਣੀ ਪਾ ਕੇ ਵੀ ਕੱਪੜੇ ਧੋਨੀ ਹੁੰਦੀ ਹਾਂ, ਹੈ ਨਾ, ਇੱਕ ਬਾਲਟੀ ਪਾ ਲੈਂਦੀ ਹਾਂ, ਜਿਹਦੇ ਨਾਲ ਕੀ ਹੁੰਦਾ ਵੀ ਆਪਣੇ ਜਿਹੜੇ ਕੱਪੜੇ ਨੇ ਇੱਕ ਤਾਂ ਵਧੀਆ ਨਿੱਖਰ ਜਾਂਦੇ ਨੇ ਤੇ ਛੇਤੀ ਧੁਲ ਜਾਂਦੇ ਨੇ। ਅੱਗੇ ਮੈਂ ਮਤਲਬ ਕਿ ਦੋ ਰਾਊਂਡ ਦਿੰਦੀ ਹੁੰਦੀ ਸੀਗੀ ਕੱਪੜਿਆਂ ਨੂੰ, ਪਰ ਮੈਂ ਜਦੋਂ ਗਰਮ ਪਾਣੀ ਪਾਉਂਦੀ ਹਾਂ ਤਾਂ ਸਿਰਫ ਇੱਕ ਰਾਊਂਡ 'ਚ ਹੀ ਕੱਪੜੇ ਆਪਣੇ ਵਧੀਆ ਨਿੱਖਰ ਜਾਂਦੇ ਨੇ, ਹੈ ਨਾ, ਤੇ ਨਾਲੇ ਛੇਤੀ ਧੁਲ ਜਾਂਦੇ ਨੇ। ਮੈਂ ਐਂ ਕਰਦੀ ਹੁੰਦੀ ਹਾਂ, ਹੈ ਨਾ, ਗਰਮ ਪਾਣੀ ਪਾ ਕੇ ਵਧੀਆ ਚਲੋ ਸਾਫ਼ ਸੁਥਰੇ ਹੋ ਜਾਂਦੇ ਨੇ। ਤੇ ਇੱਥੇ ਨਾ ਬੱਚੇ ਫਿਰ ਜਦ ਤੱਕ ਮੈਂ ਕੱਪੜੇ ਧੋਈ ਗਈ ਸੀਗੀ ਉਦੋਂ ਤੱਕ ਤਾਂ ਵਧੀਆ ਬੈਠੇ ਸੀਗੇ, ਤੇ ਹੁਣ ਧੁੱਪ ਨਿਕਲ ਗਈ ਆ, ਹੁਣ ਉਹਨਾਂ ਨੂੰ ਵੀ ਬਾਹਰ ਦੀਆਂ ਆਵਾਜ਼ਾਂ ਆਉਣ ਲੱਗ ਗਈਆਂ ਸੀਗੀਆਂ ਬੱਚਿਆਂ ਦੀਆਂ। ਫਿਰ ਮੈਨੇ ਹੁਣ ਇੱਧਰ ਚਿੱਕੜ ਹੋਇਆ ਪਿਆ ਸੀਗਾ ਤੇ ਉੱਪਰ ਠੰਡ ਜੀ ਸੀਗੀ, ਹਲੇ ਚੰਗੀ ਤਰ੍ਹਾਂ ਧੁੱਪ ਨਿਕਲੀ ਨਹੀਂ ਸੀਗੀ। ਮੈਂ ਕਿਹਾ ਚੱਲ ਰਮਣੀਤ, ਮੈਂ ਕਿਹਾ ਤੂੰ ਸ਼ਾਨ ਨੂੰ ਮੰਮੀ ਕੰਨੀ ਛੱਡ ਆ, ਹੈ ਨਾ। ਤੇ ਹੁਣ ਸ਼ਾਨ ਨੂੰ ਰਮਨੀਤ ਮੰਮੀ ਕੰਨੀ ਛੱਡਣ ਗਿਆ, ਕਿਉਂਕਿ ਮੈਂ ਇੱਧਰ ਧੋਣਾ ਸੀਗਾ। ਮੈਂ ਕਿਹਾ ਬਾਰ-ਬਾਰ ਅੰਦਰੋਂ ਬਾਹਰੇ ਮਿੱਟੀ ਦੇ ਪੈਰ ਲੈ ਲੈ ਕੇ ਆਉਣਗੇ, ਮੈਂ ਕਿਹਾ ਫਿਰ ਉਹ ਹੋ ਜਾਊਗਾ, ਹੈ ਨਾ, ਵੀ ਮੈਨੂੰ ਟਾਈਮ ਜ਼ਿਆਦਾ ਲੱਗ ਜੂਗਾ ਕੰਮ ਕਰਨ ਦੇ ਵਿੱਚ, ਹੈ ਨਾ। ਮੈਨੂੰ ਤੇ ਇੱਥੇ ਬਸ ਫਿਰ ਮੈਂ ਨਾਲ ਦੀ ਨਾਲ ਹੁਣ ਅੰਦਰੋਂ ਵੀ ਅੱਜ ਧੋ ਰਹੀ ਹਾਂ। ਅੰਦਰੋਂ ਮੈਂ ਅੱਜ ਤਾਂ ਕਰਕੇ ਧੋ ਰਹੀ ਹਾਂ, ਮੈਂ ਨਾ ਜਦੋਂ ਉੱਪਰ ਕੱਪੜੇ ਸੁਕਾਉਣ ਗਈ ਸੀਗੀ ਨਾ, ਤੇ ਮੈਂ ਦੋਨੇ ਗੇਟ ਲਗਾ ਗਈ ਸੀਗੀ ਬੱਚਿਆਂ ਨੂੰ, ਹੈ ਨਾ, ਸ਼ਾਨ ਨੂੰ, ਤੇ ਫਿਰ ਸ਼ਾਨ ਨੇ ਨਾ ਇੱਥੇ ਅੰਦਰ ਹੀ ਸੂਸੂ ਕਰਤਾ ਸੀਗਾ, ਇਸ ਕਰਕੇ ਫਿਰ ਮੈਨੂੰ ਸਾਰਾ ਧੋਣਾ ਪੈ ਰਿਹਾ। ਮੈਂ ਚਲੋ ਲੱਗੇ ਹੱਥ ਅੰਦਰੋਂ ਵੀ ਮੈਂ ਧੋ ਦਿੰਦੀ ਹਾਂ, ਹੈ ਨਾ। ਉਹ ਤੋਂ ਵਿਚਾਰੇ ਤੋਂ ਗੇਟ ਖੁੱਲ੍ਹਿਆ ਨਹੀਂ ਹੈਗਾ ਤੇ ਫਿਰ ਉਹਨੇ ਅੰਦਰ ਹੀ ਕਰਤਾ ਸੀਗਾ। ਮੈਂ ਚਲੋ ਹੁਣ ਸਾਰਾ ਧੋ ਦਿੰਦੀ ਹਾਂ। ਤੇ ਇੱਧਰੋਂ ਦੇਖੋ ਧੋਣਾ ਤਾਂ ਮੈंने ਉਂਝ ਵੀ ਸੀਗਾ, ਕਿਉਂਕਿ ਜਦੋਂ ਵੀ ਮੈਂ ਇੱਧਰ ਕੱਪੜੇ ਧੋਨੀ ਆ ਨਾ ਤਾਂ ਗਾਹ ਸਾਰਾ ਪੈ ਜਾਂਦਾ। ਮੈਨੂੰ ਅੰਦਰ ਕੱਪੜੇ ਧੋਣ ਦਾ ਹੈ ਗਰਮੀਆਂ 'ਚ ਤਾਂ ਦੇਖੋ ਮੈਨੂੰ ਔਖਾ ਲੱਗਦਾ, ਪਰ ਹੁਣ ਸਰਦੀਆਂ 'ਚ ਸੋਚਦੀ ਸੀਗੀ, ਮੈਂ ਕਿਹਾ ਨਾ ਇਹ ਤਾਂ ਵਧੀਆ ਹੈ ਨਾ, ਵੀ ਮੌਜਾਂ ਨੇ ਵੀ ਅੰਦਰ ਜਦੋਂ ਮਰਜ਼ੀ ਮੈਂ ਕੱਪੜੇ, ਹਵਾ ਵਗੈਰਾ ਨਹੀਂ ਲੱਗਦੀ ਹੈਗੀ, ਵੀ ਅੰਦਰ ਕੱਪੜੇ ਵਧੀਆ ਧੁਲ ਜਾਂਦੇ ਹੁੰਦੇ ਨੇ।
ਉੱਪਰ ਚੜ੍ਹ ਦੋ ਮਿੰਟ, ਤੂੰ ਆ ਜਾ ਥੱਲੇ।
ਪਰ ਮੈਨੂੰ ਸਾਰਾ ਜਦੋਂ ਅੰਦਰੋਂ ਧੋਣਾ ਪੈਂਦਾ ਉਦੋਂ ਥੋੜ੍ਹੀ ਜਿਹੀ ਮੈਨੂੰ ਮੁਸ਼ਕਿਲ ਜਿਹੀ ਆਉਂਦੀ ਹੈ।
ਹਾਂ, ਲੈ ਕੇ ਨਹੀਂ ਇਹਨੂੰ। ਚੱਲ ਠੀਕ ਹੈ, ਵੈਰੀ ਗੁੱਡ। ਤੂੰ ਬੈ ਪੁੱਤ, ਪੜ ਲੈ।
ਪਰ ਹਾਂ ਵੀ ਕੰਮ ਕਰਦਿਆਂ ਨੂੰ ਨਾ ਠੰਡ ਨਹੀਂ ਲੱਗਦੀ ਹੈਗੀ। ਠੰਡ ਨੂੰ ਦੇਖੋ ਠੰਡ ਹੀ ਮਾਰਦੀ ਆ ਕੱਪੜੇ ਧੋਂਦੇ ਹੋਏ ਤਾਂ। ਬਸ ਸ਼ੁਰੂ ਸ਼ੁਰੂ 'ਚ ਇੰਝ ਜ਼ਰੂਰ ਲੱਗਦਾ ਵੀ ਹਾਏ ਕੱਪੜੇ ਧੋਣੇ ਨੇ, ਪਰ ਬਸ ਜਦੋਂ ਧੋਣ ਲੱਗ ਜਾਂਦੇ ਆ ਫੇਰ ਨਹੀਂ, ਫਿਰ ਤਾਂ ਐਂ ਹੁੰਦਾ ਵੀ ਕੱਪੜੇ ਸਾਰੇ ਜਿੰਨੇ ਵੀ ਹੈਗੇ ਨੇ ਸਾਰੇ ਧੋ ਦਈਏ, ਹੈ ਨਾ, ਇੰਝ ਹੋ ਜਾਂਦਾ। ਤੇ ਫਰੈਂਡ ਅੱਗੇ ਵਧਣ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ 'ਤੇ ਨਿਊ ਆਏ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਤੁਸੀਂ ਕਰ ਲਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਜੀ। ਤੇ ਪਲੀਜ਼ ਫੁੱਲ ਵਾਚ ਕਰਿਆ ਕਰੋ, ਜ਼ਿਆਦਾ ਨਹੀਂ ਤਾਂ ਘੱਟੋ ਘੱਟ ਜਿਹੜੀ ਪੰਜ ਛੇ ਮਿੰਟ ਹੁੰਦੇ ਨੇ ਉਹ ਤਾਂ ਜ਼ਰੂਰ ਤੁਸੀਂ ਵਾਚ ਕਰਿਆ ਕਰੋ, ਹੈ ਨਾ। ਤੇ ਇੱਥੇ ਦੇਖੋ ਰਮਣੀਤ ਆ ਗਿਆ ਸੀਗਾ ਸ਼ਾਨ ਨੂੰ ਛੱਡ ਕੇ। ਮੈਂ ਕਿਹਾ ਹੁਣ ਉਹ ਆਪਣਾ ਤੂੰ ਕਰ ਲੈ, ਉਹਨੂੰ ਛੱਡਿਆ। ਮੈਂ ਕਿਹਾ ਵਧੀਆ ਹੈ ਨਾ, ਮੈਂ ਕਿਹਾ ਹੁਣ ਤੂੰ ਵੀ ਆਰਾਮ ਨਾਲ ਕਰ ਲੈ, ਨਹੀਂ ਤਾਂ ਫਿਰ ਸ਼ਾਨ ਨਾ ਉਹਨੂੰ ਪੜ੍ਹਨ ਨਹੀਂ ਦਿੰਦਾ ਹੁੰਦਾ ਹੈਗਾ। ਤੇ ਇੱਥੇ ਵੈਸੇ ਮੈਂ ਹੁਣ ਨਾਲ ਦੀ ਨਾਲ ਧੋ ਕੇ ਮੈਂ ਕਿਹਾ ਕਰ ਦਿੰਦੀ ਹਾਂ। ਮੈਨੂੰ ਐ ਸੀਗਾ ਵੀ ਸ਼ਾਨ ਕਿਤੇ ਮੰਮੀ ਨਾਲ ਨਾ ਆ ਜਾਵੇ, ਹੈ ਨਾ, ਵੀ ਉਹਨੂੰ ਪਿੱਛੇ ਲੱਗਦਾ ਸੀਗਾ ਰਮਣੀਤ ਦੇ। ਮੈਂ ਕਿਹਾ ਚਲੋ ਮੈਂ ਹੁਣ ਪੱਖੇ ਲਗਾ ਕੇ ਸੁਕਾ ਦਿੰਦੀ ਹਾਂ। ਪੱਖਾ ਮੈਂ ਚਲਾਤਾ ਸੀਗਾ। ਰਮਣੀਤ ਦੇ ਡੈਡੀ ਵੀ ਪਰ ਟਾਈਮ ਤੋਂ ਪਹਿਲਾਂ ਹੀ ਚਲੋ ਆ ਗਏ ਸੀਗੇ ਆਪਣਾ ਕੰਮ ਨਿਬੇੜ ਕੇ। ਇੱਥੇ ਮੇਰੇ ਸਾਰੇ ਕੱਪੜੇ ਵਗੈਰਾ ਧੁਲ ਗਏ ਸੀਗੇ, ਉੱਪਰੇ ਸੁੱਕਣੇ ਲਾਏ ਸੀਗੀ, ਕਿਚਨ ਰਹਿ ਗਈ ਸੀਗੀ ਮੇਰੀ, ਹੈ ਨਾ। ਇੱਥੋਂ ਮੈਂ ਸਾਰਾ ਇੱਕ ਵਾਰੀ ਪਾਣੀ ਧੋ ਕੇ ਕਰ ਦਿੰਦੀ ਹਾਂ, ਫਰਸ਼ ਸਾਫ਼ ਕਰ ਦਿੰਦੀ ਹਾਂ ਐਨ ਵਧੀਆ। ਅਤੇ ਬਾਥਰੂਮ ਮੇਰਾ ਕਰਨ ਵਾਲਾ ਪਿਆ ਸੀਗਾ ਸਾਫ਼, ਉਹ ਵੀ ਮੇਰਾ ਕਰਨਾ ਅੱਜ ਬਹੁਤ ਜ਼ਿਆਦਾ ਜ਼ਰੂਰੀ ਸੀਗਾ। ਕਈ ਦਿਨ ਹੋ ਗਏ ਸੀਗੇ, ਮੈਂ ਦਿਨ ਤਾਂ ਨਹੀਂ, ਮੈਨੂੰ ਲੱਗਦਾ ਹਫ਼ਤੇ ਹੋ ਗਏ ਸੀਗੇ ਬਾਥਰੂਮ 'ਚ ਵੀ ਚੰਗੀ ਤਰ੍ਹਾਂ ਮੈਂ ਡੀਪ ਕਲੀਨਿੰਗ ਨਹੀਂ ਕੀਤੀ ਸੀਗੀ, ਹੈ ਨਾ। ਮੈਂ ਉਹ ਵੀ ਅੱਜ ਕਰਨੀ ਸੀਗੀ। ਮੈਂ ਚਲੋ ਅੱਜ ਲੱਗੇ ਹੱਥ ਮੈਂ ਇਹ ਵੀ ਕਰ ਦਿੰਦੀ ਹਾਂ, ਹੈ ਨਾ। ਇੱਥੇ ਵੈਸੇ ਮੈਂ ਸਾਰਾ ਹਾਰਪਿਕ ਨਾਲ ਇਹਨੂੰ ਸਾਫ਼ ਕਰ ਦੇਵਾਂਗੀ ਕੰਧਾਂ ਨੂੰ। ਸਰਦੀਆਂ 'ਚ ਤਾਂ ਹੱਥ ਮਤਲਬ ਕਿ ਕੰਮ ਛੇ ਛੇਤੀ ਹੁੰਦਾ ਨਹੀਂ ਹੈਗਾ, ਪਾਣੀ ਵਾਲਾ ਤਾਂ ਖਾਸ ਕਰਕੇ, ਹੈ ਨਾ। ਵੈਸੇ ਐਂ ਹੁੰਦਾ ਵੀ ਜਿਹੜਾ ਕੰਮ ਜ਼ਰੂਰੀ ਹੈ ਵੀ ਉਹ ਕਰ ਲੈਂਦੇ ਹਾਂ, ਵੀ ਜਿਹੜੇ ਕੰਮ ਤੋਂ ਸਰਦਾ ਸਾਰ ਲੈਂਦੇ ਹਾਂ, ਹੈ ਨਾ, ਐਂ ਹੋਈ ਜਾਂਦਾ ਹੁੰਦਾ। ਪਰ ਇੱਥੇ ਦੇਖੋ ਹੁਣ ਮੈਂ ਬਾਥਰੂਮ ਸਾਫ਼ ਕਰਦੀ ਸੀਗੀ, ਨਾਲ ਦੀ ਨਾਲ ਇੱਥੇ ਰਮਣੀਤ ਦੇ ਡੈਡੀ ਆ ਗਏ ਸੀਗੇ। ਉਹਨਾਂ ਨੇ ਦੇਖਿਆ ਵੀ ਹਾਂ ਵੀ ਵੀ ਫਰਸ਼ ਗਿੱਲਾ ਪਿਆ ਹੈ ਨਾ, ਵੀ ਚਲੋ ਥੋੜ੍ਹੀ ਬਹੁਤੀ ਚਲੋ ਹੈਲਪ ਕਰਾ ਦਿੰਦਾ ਮੈਂ। ਫਿਰ ਉਹਨਾਂ ਨੇ ਕੀ ਕੀਤਾ, ਆਉਂਦੇ ਸਾਰ ਉਹਨਾਂ ਨੇ ਆਪਣਾ ਵਾਈਪਰ ਫੜਿਆ ਵੀ ਚਲੋ ਫਰਸ਼ ਛੇਤੀ ਸੁੱਕ ਜੂਗਾ, ਵੀ ਪੱਖਾ ਬੰਦ ਹੋ ਜੂਗਾ, ਹੈ ਨਾ, ਵੀ ਐਂ ਹੋ ਗਿਆ। ਫਿਰ ਉਹਨਾਂ ਨੇ ਨਾਲ ਦੀ ਨਾਲ ਚਲੋ ਮੇਰੀ ਇੰਨੀ ਹੈਲਪ ਕਰਤੀ ਸੀਗੀ ਆਉਂਦੇ ਸਾਰ, ਹੈ ਨਾ। ਸਵੇਰੇ ਗਏ ਸੀਗੇ, ਇੱਥੇ ਟਾਈਮ ਮੈਨੂੰ ਸ਼ਾਇਦ ਬਾਰਾਂ ਕੁ ਵੱਜ ਗਏ ਸੀਗੇ ਕੰਮ ਕਰਦੀ ਨੂੰ, ਪਤਾ ਨਹੀਂ ਸਾਢੇ ਕੁ ਗਿਆਰਾਂ ਹੋਏ ਸੀ। ਦਸ ਵਜੇ ਕਿ ਮੈਂ ਕੱਪੜੇ ਧੋਤੇ ਸੀਗੇ, ਸਾਢੇ ਗਿਆਰਾਂ ਹੋ ਗਏ ਸੀਗੇ, ਹਾਂ ਸਾਢੇ ਕੁ ਗਿਆਰਾਂ ਹੋ ਗਏ ਸੀਗੇ। ਇੱਥੇ ਦੇਖੋ ਸਾਰਾ ਫਰਸ਼ ਮੇਰਾ ਗੰਦਾ ਹੋਇਆ ਪਿਆ ਸੀਗਾ। ਫਰਸ਼ ਤਾਂ ਸਾਫ਼ ਸੀਗਾ, ਪਰ ਜਿਹੜੀਆਂ ਕੰਧਾਂ ਸੀਗੀਆਂ ਨਾ, ਸਾਬਣ ਦੇ ਜਿਹੜੇ ਛਿੱਟੇ ਜਿਹੇ ਹੁੰਦੇ ਨੇ ਉਹ ਜੰਮ ਜਾਂਦੀ ਹੈ, ਹੈ ਨਾ, ਉਹ ਧੋਣ ਵਾਲਾ ਹੋਇਆ ਪਿਆ ਸੀਗਾ। ਮੈਂ ਕਿਹਾ ਹੁਣ ਇਹ ਵੀ ਧੋਣਾ ਜ਼ਰੂਰੀ ਹੋ ਗਿਆ ਸੀਗਾ, ਅੱਖਾਂ 'ਚ ਬਹੁਤ ਜ਼ਿਆਦਾ ਰੜਕੀ ਜਾਂਦਾ ਸੀਗਾ ਕਈ ਦਿਨਾਂ ਤੋਂ। ਮੈਂ ਚਲੋ ਇਹਨੂੰ ਵੀ ਆਪਾਂ ਸਾਫ਼ ਕਰ ਦਿੰਦੇ ਹਾਂ, ਚੰਗੀ ਤਰ੍ਹਾਂ ਕਰ ਦੇਵਾਂਗੀ ਮੈਂ ਅੱਜ।
ਹੁਣ ਵਧੀਆ ਚਲੋ ਆਪਣੇ ਦਸ ਬਾਰਾਂ ਦਿਨ, ਦਸ ਪੰਦਰਾਂ ਦਿਨ, ਦਸ ਪੰਦਰਾਂ ਦਿਨ ਵੈਸੇ ਮੈਂ ਫਿਰ ਬਾਥਰੂਮ ਨੂੰ ਨਹੀਂ ਸਾਫ਼ ਕਰਾਂਗੇ, ਜਿਹੜੀ ਕੰਧਾਂ ਵਗੈਰਾ ਹੁੰਦੀ ਆ ਉਹ। ਬਾਕੀ ਨੀਚੇ ਫਰਸ਼ ਤਾਂ ਨਾ ਵੀ ਜਦੋਂ ਵੀ ਕੋਈ ਨਹਾਉਂਦਾ ਧੋਂਦਾ ਹੈ ਨਾ, ਨਾਲ ਦੀ ਨਾਲ ਵਾਈਪਰ ਵਗੈਰਾ ਝਾੜੂ ਵਗੈਰਾ ਲੱਗ ਜਾਂਦਾ ਹੁੰਦਾ, ਨੀਚੋਂ ਤਾਂ ਸਾਫ਼ ਹੋ ਜਾਂਦਾ, ਪਰ ਜਿਹੜੀਆਂ ਆਪਣੀਆਂ ਕੰਧਾਂ ਹੁੰਦੀਆਂ ਨੇ ਉਹ ਨਹੀਂ ਹੁੰਦਾ ਹੈਗਾ। ਤੇ ਇੱਥੇ ਦੇਖੋ ਰਮਨੀਤ ਦੇ ਡੈਡੀ ਕਹਿੰਦੇ ਕਹਿੰਦੇ ਲੈ ਮੈਂ ਵੀ ਪੋਚਾ ਲਗਾ ਦਿੰਦੇ ਹਾਂ ਹੈ ਨਾ, ਵੀ ਜਿਹੜਾ ਫਰਸ਼ ਤੇ ਜਿਹੜਾ ਪਾਣੀ ਡੁੱਲਿਆ ਹੋਇਆ ਵੀ ਵਧੀਆ ਸਾਫ਼ ਹੋ ਜਾਂਦਾ ਹੈ ਨਾ। ਐਵੇਂ ਦੇਖੋ ਸਾਡੇ ਦੋਨੇ ਹਸਬੈਂਡ ਵਾਈਫ ਨੇ ਰਲ ਕੇ ਹੈ ਨਾ ਅੱਜ ਛੇਤੀ ਕੰਮ ਨਿਬੜ ਗਿਆ ਸੀਗਾ ਮੇਰਾ। ਤੇ ਐਨ ਫਿਰ ਬਾਅਦ 'ਚ ਅਸੀਂ ਧੁੱਪ 'ਚ ਬੈਠ ਕੇ ਬਹੁਤ ਵਧੀਆ ਇੰਜੋਏ ਕੀਤਾ ਧੁੱਪ ਨੂੰ ਹੈ ਨਾ, ਕਾਫੀ ਦਿਨਾਂ ਬਾਅਦ ਇੰਜੋਏ ਕੀਤਾ ਧੁੱਪ ਨੂੰ। ਇੱਥੇ ਮੈਂ ਇਹਨਾਂ ਨੂੰ ਬਸ ਪੋਚਾ ਸੁਕਾ ਕੇ ਦੇਤਾ ਸੀਗਾ, ਖਾ ਲਓ, ਮੈਂ ਕਿਹਾ ਲਗਾ ਦਿਓ, ਕਿਉਂਕਿ ਵਾਈਪਰ ਲਗਾਉਣ ਤੋਂ ਬਾਅਦ ਵੀ ਹੈ ਨਾ ਪਾਣੀ ਥੋੜ੍ਹਾ ਕੁ ਰਹਿ ਹੀ ਜਾਂਦਾ ਕਿਤੇ ਨਾ ਕਿਤੇ। ਮੈਂ ਕਿਹਾ ਫਿਰ ਉਹ ਸੁਕਾਉਣਾ ਜ਼ਰੂਰੀ ਹੋ ਜਾਂਦਾ, ਨਹੀਂ ਤਾਂ ਫਿਰ ਉਹ ਸੁੱਕਦਾ ਨਹੀਂ ਹੈਗਾ ਬਿਨਾਂ ਪੱਖੇ ਤੋਂ, ਬਿਨਾਂ ਪੋਚੇ ਤੋਂ ਹੈ ਨਾ ਸੁੱਕਦਾ ਨਹੀਂ ਹੈਗਾ। ਇੱਥੇ ਫਰਸ਼ ਦੇਖੋ ਐਨ ਚੰਗੀ ਤਰ੍ਹਾਂ ਮੈਂ ਚਮਕਾਤਾ ਸੀਗਾ, ਸਾਫ਼ ਸੁਥਰਾ ਹੋ ਗਿਆ ਆਪਣਾ ਘਰ। ਅਸੀਂ ਦੋਨੇ ਮੀਆਂ ਬੀਵੀ ਨੇ ਰਲ ਕੇ ਫਟਾਫਟ ਕੰਮ ਨਿਬੇੜਤੇ ਨੇ ਹੈ ਨਾ। ਐਵੇਂ ਜਦੋਂ ਕਿਸੇ ਦੀ ਕੋਈ ਹੈਲਪ ਮਿਲ ਜਾਂਦੀ ਹੈ ਨਾ ਤਾਂ ਮਨ ਨੂੰ ਇੱਕ ਸਕੂਨ ਜਿਹਾ ਲਾ ਲਓ ਹੈ ਨਾ, ਹੈਲਪ ਜੀ ਜਦੋਂ ਹੋ ਜਾਂਦੀ ਹੈ ਵਧੀਆ ਲੱਗਦਾ ਹੈ ਨਾ। ਅਤੇ ਵੈਸੇ ਤਾਂ ਤੁਹਾਨੂੰ ਅੱਗੇ ਵੀ ਪਤਾ ਹੀ ਜਿਵੇਂ ਰਮਨੀਤ ਦੇ ਡੈਡੀ ਤਾਂ ਕਰਵਾਉਂਦੇ ਰਹਿੰਦੇ ਨੇ, ਅਤੇ ਸਮਾਰ ਕੇ ਚਲੋ ਰਮਨੀਤ ਦੇ ਡੈਡੀ ਨੇ ਕਰਤਾ ਸੀਗਾ ਸਾਫ਼।
ਤੇ ਹੁਣ ਬਸ ਮੈਂ ਬਾਥਰੂਮ ਬੂਥਰੂਮ ਸਾਫ਼ ਕਰਕੇ ਹੁਣ ਬਾਹਰੋਂ ਵੀ ਮੈਂ ਕਿਹਾ ਮੈਂ ਧੋ ਦਿੰਦੀ ਹਾਂ ਨਾਲ ਦੀ ਨਾਲ, ਹੈ ਨਾ। ਜਦ ਤੱਕ ਫਿਰ ਬਾਹਰੋਂ ਨਹੀਂ ਸਾਫ਼ ਹੁੰਦਾ ਹੈਗਾ, ਉਦ ਤੱਕ ਅੰਦਰ ਕੰਮ ਕਰੇ ਦਾ ਕੋਈ ਫਾਇਦਾ ਨਹੀਂ ਹੈਗਾ, ਹੈ ਨਾ, ਸਫਾਈਆਂ ਵਗੈਰਾ ਕਰੇ ਦਾ। ਚਲੋ ਜੀ, ਰਮਣੀਤ ਦੇ ਡੈਡੀ ਨੇ ਅੰਦਰੋਂ ਸਾਫ਼ ਸਫਾਈ ਪੋਚੇ ਵਗੈਰਾ ਲਗਾਤੇ ਸੀਗੇ, ਅੰਦਰੋਂ ਆਪਣਾ ਸੁੱਕ ਗਿਆ ਸੀਗਾ। ਤੇ ਹੁਣ ਮੈਂ ਬਾਹਰੋਂ ਵੀ ਸਾਰਾ ਧੋ ਦੇਵਾਂਗੀ, ਆਪਣੀ ਨਾਲੀਆਂ ਵਗੈਰਾ ਜਿਹੜੀਆਂ ਉੱਪਰ ਢੱਕਣ ਜਿਹੇ ਹੁੰਦੇ ਨੇ ਉਹ ਵੀ ਧੋਣੇ ਹੁੰਦੇ ਨੇ ਨਾ, ਫਿਰ ਉਹਨਾਂ 'ਤੇ ਜਿਹੜੇ ਆਹ ਕੂੜਾ ਵਗੈਰਾ ਜੰਮ ਜਾਂਦਾ ਉਹ ਫਿਰ ਬਹੁਤ ਬੁਰਾ ਜਿਹਾ ਲੱਗਦਾ ਹੁੰਦਾ ਬਾਅਦ ਦੇ ਵਿੱਚ, ਹੈ ਨਾ। ਤੇ ਚਲੋ ਜੀ ਫਰੈਂਡ,
ਐਵੇਂ ਦੇਖੋ ਅਸੀਂ ਦੋਨੇ ਮੀਆਂ ਬੀਵੀ ਨੇ ਹੈ ਨਾ ਜਿਹੜਾ ਮੇਰਾ ਦੋ ਘੰਟਿਆਂ ਦਾ ਕੰਮ ਸੀਗਾ ਉਹ ਪੰਦਰਾਂ ਮਿੰਟਾਂ ਦੇ ਵਿੱਚ ਕਰਤਾ ਹੈ ਨਾ। ਅਗਰ ਜੇ ਮੈਂ ਇਕੱਲੀ ਲੱਗਦੀ ਤਾਂ ਮੈਨੂੰ ਦੋ ਕੁ ਘੰਟੇ ਲੱਗ ਜਾਣੇ ਸੀਗੇ, ਕਿਉਂਕਿ ਧੋਣ ਧੂਣ ਦੇ ਵਿੱਚ ਹੈ ਨਾ, ਪੋਚਾ ਸੁਕਾਉਣ ਦੇ ਵਿੱਚ ਕਾਫੀ ਟਾਈਮ ਲੱਗ ਜਾਂਦਾ ਹੈ ਨਾ, ਇਸ ਕਰਕੇ। ਅਤੇ ਐਵੇਂ ਚਲੋ ਦੋਨਾਂ ਜੀਆਂ ਨੇ ਰਲ ਕੇ ਅਸੀਂ ਕੰਮ ਫਟਾਫਟ ਨਿਬੇੜਤਾ ਸੀਗਾ। ਫਿਰ ਫਟਾਫਟ ਵਿਹਲੀ ਹੋ ਗਈ ਸੀਗੀ ਮੈਂ ਅੰਦਰਲੇ ਕੰਮ ਤੋਂ ਹੈ ਨਾ, ਪਰ ਬਾਹਰਲਾ ਮੇਰਾ ਥੋੜ੍ਹਾ ਕੁ ਰਹਿੰਦਾ ਸੀਗਾ। ਬਾਹਰੋਂ ਤਾਂ ਸਿਰਫ ਮੈਨੇ ਝਾੜੂ ਹੀ ਲਗਾਉਣਾ ਸੀਗਾ, ਪੋਚਾ ਵਗੈਰਾ ਮੈਂ ਨਹੀਂ ਲਗਾਉਂਦੀ ਹੈਗੀ ਠੰਡ ਦੇ ਵਿੱਚ। ਅਤੇ ਲੱਗੇ ਹੱਥ ਵੈਸੇ ਐਂ ਹੁੰਦਾ ਵੀ ਜਦੋਂ ਪਾਣੀ ਦਾ ਕੋਈ ਵੀ ਆਪਾਂ ਕੰਮ ਕਰਦੇ ਹਾਂ ਨਾ, ਪਾਣੀ ਦੇ ਜਿੰਨੇ ਵੀ ਕੰਮ ਨੇ ਵੈਸੇ ਇੱਕ ਵਾਰੀ ਨਿਬੇੜ ਦਈਏ ਹੈ ਨਾ, ਬਾਰ-ਬਾਰ ਪਾਣੀ ਦੇ ਵਿੱਚ ਹੱਥ ਦੇਣਾ ਵਧੀਆ ਨਹੀਂ ਲੱਗਦਾ। ਵਧੀਆ ਕੀ ਵੀ ਕੰਮ ਹੀ ਨਹੀਂ ਕਰਿਆ ਜਾਂਦਾ ਹੈਗਾ ਐ ਇੰਨੀ ਠੰਡ ਦੇ ਵਿੱਚ। ਫਿਰ ਜਦੋਂ ਵੀ ਮੈਂ ਕੋਈ ਵੀ ਪਾਣੀ ਦਾ ਕੰਮ ਕਰਦੀ ਹਾਂ, ਜਦੋਂ ਮੈਂ ਭਾਂਡੇ ਮਾਂਜਦੀ ਹਾਂ ਤਾਂ ਇੱਕੋ ਵਾਰੀ 'ਚ ਮੈਂ ਸਾਰੇ ਭਾਂਡੇ ਮਾਂਜ ਦਿੰਦੀ ਹਾਂ, ਕਿਚਨ ਵਗੈਰਾ ਇੱਕੋ ਵਾਰੀ 'ਚ ਸਾਫ਼ ਵਗੈਰਾ ਕਰ ਦਿੰਦੀ ਹਾਂ। ਅਤੇ ਇੰਝ ਹੀ ਬਸ ਹੋਰ ਕੰਮ ਵੀ ਵੈਸੇ ਪਾਣੀ ਦੇ ਜਿਹੜੇ ਨਿਬੇੜਨ ਵਾਲੇ ਹੁੰਦੇ ਨੇ, ਫਿਰ ਮੈਂ ਇੱਕੋ ਵਾਰੀ 'ਚ ਸਾਰਾ ਕਰ ਦਿੰਦੀ ਹੁੰਦੀ ਹਾਂ। ਤੇ ਚਲੋ ਜੀ ਇੱਥੇ ਲੱਗੇ ਹੱਥ ਫਿਰ ਮੈਂ ਨਾਲ ਦੀ ਨਾਲ ਮੈਂ ਕਿਹਾ ਸ਼ੈਂਕ ਨੂੰ ਵੀ ਕਾਹਨੂੰ ਛੱਡਣਾ, ਇਹਨੂੰ ਵੀ ਮੈਂ ਕਿਹਾ ਮੈਂ ਸਾਫ਼ ਕਰ ਹੀ ਦਿੰਦੀ ਹਾਂ, ਹੈ ਨਾ, ਸਮਾਰ ਕੇ ਹਾਰਪਿਕ ਨਾਲ ਇਹਨੂੰ ਵੀ ਮੈਂ ਸਾਫ਼ ਕਰਤਾ ਸੀਗਾ। ਪਰ ਜਿਹੜੀ ਟੂਟੀਆਂ ਹੁੰਦੀਆਂ ਨੇ ਨਾ, ਇਹਨਾਂ 'ਤੇ ਹਾਰਪਿਕ ਵਗੈਰਾ ਮੈਂ ਨਹੀਂ ਲਗਾਉਂਦੀ ਹੈਗੀ। ਜਿਹੜਾ ਹਾਰਪਿਕ ਹੈ ਨਾ, ਇਹ ਟੂਟੀਆਂ ਨੂੰ ਬਹੁਤ ਜ਼ਿਆਦਾ ਖਰਾਬ ਕਰਦਾ, ਬਾਅਦ 'ਚ ਨਾ ਕਾਲਸ ਜਿਹੀ ਛੱਡ ਦਿੰਦਾ। ਇੱਕ ਵਾਰੀ ਤਾਂ ਨਖੇਰ ਦਿੰਦਾ ਇਹ, ਪਰ ਬਾਅਦ 'ਚ ਹੈ ਨਾ ਥੋੜ੍ਹੇ ਕੁ ਟਾਈਮ ਬਾਅਦ ਟੂਟੀਆਂ ਜਿਹੜੀਆਂ ਹੁੰਦੀਆਂ ਨੇ ਬਿਲਕੁਲ ਕਾਲੀ ਪੈ ਜਾਂਦੀ ਹੁੰਦੀਆਂ ਨੇ। ਤੇ ਚਲੋ ਜੀ ਫਰੈਂਡ, ਇੱਥੇ ਹੁਣ ਸਾਰੇ ਕੰਮ ਵਗੈਰਾ ਆਪਣੇ ਨਿਬੜ ਗਏ ਸੀਗੇ। ਕੱਪੜੇ ਵਗੈਰਾ ਮੈਂ ਸਾਰੇ ਉੱਪਰ ਧੁੱਪੇ ਪਾਤੇ ਸੀਗੇ, ਪਹਿਲਾਂ ਹੀ ਪਾਤੇ ਸੀਗੇ ਉਹ ਤਾਂ ਮੈਨੇ ਫਰਸ਼ ਧੋਣ ਤੋਂ ਪਹਿਲਾਂ ਹੀ, ਪਰ ਇਹ ਥੋੜ੍ਹੇ ਜਿਹੇ ਰਹਿ ਗਏ ਸੀਗੇ ਕਿਉਂਕਿ ਇੱਥੇ ਨੀਚੇ ਧੁੱਪ ਘੱਟ ਆਉਂਦੀ ਹੈ। ਫਿਰ ਮੈਂ ਹਲਕੇ ਹਲਕੇ ਜਿਹੜੇ ਰਹਿ ਗਏ ਸੀਗੇ, ਰਮਣੀਤ ਦੇ ਹੋ ਗਏ, ਸ਼ਾਨ ਦੇ ਹੋ ਗਏ ਨਾ, ਛੋਟੇ ਛੋਟੇ ਕੱਪੜੇ ਜਿਹੜੇ ਸੀਗੇ ਉਹ ਮੈਂ ਬਾਹਰਲੀ ਸਾਈਡ ਇੱਥੇ ਪਾ ਰਹੀ ਸੀਗੀ। ਮੈਂ ਕਿਹਾ ਹੁਣ ਧੁੱਪ ਆ ਗਈ ਹੈ, ਫਿਰ ਇਸ ਤੋਂ ਬਾਅਦ ਧੁੱਪੇ ਕੱਪੜੇ ਪਾ ਕੇ ਤੇ ਫਿਰ ਬਾਅਦ 'ਚ ਮੈਂ ਅੰਦਰ ਥੋੜ੍ਹਾ ਬਹੁਤਾ ਖਾਣੇ ਪੀਣੇ ਦਾ ਕਰਿਆ ਸੀਗਾ, ਕਿਉਂਕਿ ਹੁਣ ਭੁੱਖ ਵੀ ਲੱਗਿਆ ਹੀ ਸੀਗੀ। ਮੈਂ ਕਿਹਾ ਹੁਣ ਰੋਟੀ ਪਾਣੀ ਵੀ ਕਰ ਲੈਂਦੇ ਹਾਂ, ਰਮਨੀਤ ਦੇ ਡੈਡੀ ਨੂੰ ਵੀ ਚਾਹ ਚੂਹ ਬਣਾ ਕੇ ਦੇ ਦਿੰਦੇ ਹਾਂ, ਹੈ ਨਾ। ਇੱਥੇ ਰਮਣੀਤ ਆਪਣਾ ਪੜ੍ਹ ਰਿਹਾ ਸੀਗਾ, ਮੈਂ ਕਿਹਾ ਹੁਣ ਤੂੰ ਪੜ੍ਹ ਲੈ, ਕਿਉਂਕਿ ਬੱਚਿਆਂ ਦੇ ਪੇਪਰ ਵਗੈਰਾ ਆ ਰਹੇ ਨੇ, ਸਕੂਲ ਦੇਖੋ ਖੁੱਲ੍ਹ ਨਹੀਂ ਰਹੇ ਹੈਗੇ, ਬੱਚੇ ਵੀ ਬਹੁਤ ਜ਼ਿਆਦਾ ਬੋਰ ਹੋਏ ਪਏ ਨੇ। ਰਮਣੀਤ ਤਾਂ ਬਹੁਤ ਜ਼ਿਆਦਾ ਕਹਿੰਦਾ ਹੁੰਦਾ, ਕਈ ਵਾਰੀ ਕਹਿੰਦਾ ਹੁੰਦਾ, ਕਹਿੰਦਾ ਮੰਮੀ ਮੈਂ ਵਗ ਜਾਵਾਂ। ਮੈਂ ਕਿਹਾ ਵਗ ਜਾ, ਮੈਂ ਕਿਹਾ ਉੱਥੇ ਮੈਡਮ ਕਲਾਸ ਲਾ ਰਹੇ ਹੋਣਗੇ ਸਾਹਮਣੇ, ਮੈਂ ਕਿਹਾ ਤੂੰ ਬਹਿ ਜੀ, ਹੈ ਨਾ। ਪਰ ਬੱਚਿਆਂ ਦਾ ਆਪਣੇ ਫਰੈਂਡ ਨਾਲ ਹੀ ਦੇਖੋ ਜੀਅ ਲੱਗਦਾ ਹੁੰਦਾ, ਘਰੇ ਵੀ ਫਰੈਂਡ ਵਗੈਰਾ ਚਲੋ ਇੰਨੇ ਸਾਰੇ ਵਗੈਰਾ ਕਲਾਸ ਵਗੈਰਾ ਲਗਾਉਂਦੇ ਨੇ ਵਿੱਚੋਂ। ਹੁਣ ਨਾ ਹੁਣ ਜ਼ੂਮ ਜਿਹੜੀ ਕਲਾਸਾਂ ਲੱਗਦੀਆਂ ਨੇ ਬੱਚਿਆਂ ਦੀਆਂ, ਉਹ ਜ਼ਿਆਦਾਤਰ ਬੱਚੇ ਲਗਾਉਂਦੇ ਨਹੀਂ ਹੈਗੇ। ਫਿਰ ਰਮਣੀਤ ਵੀ ਕਹਿ ਦਿੰਦਾ, ਕਹਿੰਦਾ ਮੰਮਾ ਮੈਂ ਲਗਾਉਣੀ ਨਹੀਂ ਹੈਗੀ। ਮੈਂ ਚੱਲ ਤੂੰ ਕਲਾਸ ਨਹੀਂ ਲਗਾਉਣੀ ਹੈਗੀ ਵੀ ਚੱਲ ਤੂੰ ਆਪਣਾ ਉਹੀ ਪੜ੍ਹ ਲੈ, ਹੈ ਨਾ। ਅਤੇ ਇੱਥੇ ਦੇਖੋ ਉੱਪਰ ਵੀ ਮੈਨੇ ਤਿੰਨ ਤਾਰਾਂ ਭਰੀਆਂ ਹੋਈਆਂ ਨੇ, ਉਹ ਮੈਂ ਦਿਖਾਈਆਂ ਨਹੀਂ ਹੈਗੀਆਂ। ਤਿੰਨ ਤਾਰਾਂ ਉੱਪਰ ਭਰਤੀਆਂ ਸੀਗੀਆਂ, ਬਾਕੀ ਨੀਚੇ। ਅਤੇ ਇਸ ਤੋਂ ਬਾਅਦ ਹੁਣ ਮੈਂ ਤੁਹਾਨੂੰ ਮਿਲ ਰਹੀ ਹਾਂ ਸਿੱਧਾ ਸ਼ਾਮ ਜੇ ਨੂੰ, ਹੈ ਨਾ। ਇਸ ਤੋਂ ਬਾਅਦ ਫਿਰ ਅਸੀਂ ਨੇ ਖਾਣਾ ਪੀਣਾ ਕਰਿਆ, ਧੁੱਪੇ ਬਹੁਤ ਜ਼ਿਆਦਾ ਇੰਜੋਏ ਕੀਤਾ, ਪਏ ਰਹੇ ਸੀਗੇ ਅਸੀਂ, ਹੈ ਨਾ, ਧੁੱਪੇ। ਅਤੇ ਇਸ ਤੋਂ ਬਾਅਦ ਇੱਥੇ ਦੇਖੋ ਕੱਪੜੇ ਆਪਣੇ ਸੁੱਕ ਗਏ ਸੀਗੇ ਇਹਨਾਂ ਦੀ। ਮੈਂ ਕਿਹਾ ਮੈਂ ਬੈਠੇ ਬੈਠੇ ਅਸੀਂ ਦੋਨੇ ਜੀ ਗੱਲਾਂ ਲੱਗ ਰਹੇ ਸੀ ਕਰਨ, ਮੂੰਗਫਲੀਆਂ ਵਗੈਰਾ ਖਾਧੀਆਂ, ਰੋਟੀ ਪਾਣੀ ਖਾਧਾ, ਚਾਹ ਪਾਣੀ ਪੀ ਲਿਆ ਅਤੇ ਲਾਸਟ 'ਤੇ ਸ਼ਾਮ ਹੋ ਗਈ ਸੀਗੀ। ਮੈਂ ਕਿਹਾ ਨਾਲ ਦੀ ਨਾਲ ਹੁਣ ਮੈਂ ਕੱਪੜੇ ਵੀ ਤੈਅ ਲਗਾਏ ਦਿੰਦੀ ਹਾਂ, ਨਹੀਂ ਤਾਂ ਜੇ ਮੈਨੇ ਇਹ ਬੈੱਡ 'ਤੇ ਲਿਜਾ ਕੇ ਧਰਤੇ ਤਾਂ ਫਿਰ ਬੈੱਡ 'ਤੇ ਹੀ ਪਏ ਰਹਿਣਗੇ, ਹੈ ਨਾ, ਉੱਥੇ ਹੀ ਲੱਗ ਲੁੱਗ ਜਾਂਦੇ ਨੇ, ਵੀ ਉੱਥੇ ਫੇਰ ਧੋਣ ਵਾਲੇ ਹੋ ਜਾਂਦੇ ਹੁੰਦੇ ਨੇ, ਹੈ ਨਾ, ਉੱਥੇ ਚੱਕ ਚੱਕ ਕੇ ਪਾਈ ਜਾਂਦੀ ਹੁੰਦੀ ਹਾਂ। ਅਤੇ ਗੱਲਾਂ ਗੱਲਾਂ 'ਚ ਦੇਖੋ ਪਤਾ ਵੀ ਨਹੀਂ ਲੱਗਦਾ ਹੈਗਾ ਵੀ ਕੰਮ ਕਿਵੇਂ ਹੋ ਗਿਆ। ਮੇਰੇ ਕੱਪੜੇ ਵੀ ਮੈਨੇ ਫਿਰ ਸਾਰੇ ਤੈਅ ਲਗਾਤੇ ਸੀਗੇ ਇਹਨਾਂ ਦੇ ਬੈਠੇ ਬੈਠੇ
ਹੱਥ। ਬਸ ਮੈਂ ਰਜਾਈਆਂ ਨੂੰ ਵੀ ਅੱਜ ਧੁੱਪ ਲਵਾਤੀ ਸੀਗੀ। ਮੈਂ ਕਿਹਾ ਅੱਜ ਧੁੱਪ ਬਹੁਤ ਸੋਹਣੀ ਨਿਕਲੀ ਹੋਈ ਹੈ। ਪਹਿਲਾਂ ਮੈਂ ਕੰਬਲ ਨੂੰ ਲਵਾਤੀ ਸੀਗੀ ਤੇ ਫਿਰ ਹੁਣ ਰਜਾਈ ਨੂੰ ਵੀ ਲਵਾਤੀ। ਤੇ ਹੁਣ ਕਰਦੇ ਹਾਂ ਫਰੈਂਡ ਆਪਾਂ ਅੱਜ ਦੀ ਵੀਡੀਓ the and. ਅਗਰ ਜੇ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਵੀਡੀਓ ਨੂੰ ਪਲੀਜ਼ ਸ਼ੇਅਰ ਕਰਿਆ ਕਰੋ ਯਾਰ, ਹੈ ਨਾ, ਆਪਣੇ ਫਰੈਂਡ ਸਰਕਲ ਦੇ ਵਿੱਚ। ਦੇਖੋ ਇੰਨੀ ਮਿਹਨਤ ਨਾਲ ਵੀਡੀਓ ਬਣਾਉਂਦੇ ਆ।
ਪਲੀਜ਼ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਤੇ ਇੱਥੇ ਫਰੈਂਡ ਮੈਂ ਲੱਗ ਗਈ ਸੀਗੀ ਬਾਅਦ ਚ, ਹੁਣ ਚੱਕ ਧਰਜੀ ਕਰਕੇ ਮੈਂ ਕਿਹਾ ਝਾੜੂ ਜਿਹਾ ਲਗਾ ਦਿੰਦੀ ਹਾਂ। ਅਗਰ ਜੇ ਆਪਾਂ ਸ਼ਾਮ ਨੂੰ ਮੈਂ ਝਾੜੂ ਲਗਾ ਦਿੰਦੀ ਹਾਂ ਨਾ, ਤਾਂ ਸਵੇਰੇ ਵੀ ਸਾਫ਼-ਸਾਫ਼ ਜਿਹਾ ਰਹਿੰਦਾ, ਚਾਹੇ ਫਿਰ ਮੈਂ ਸਵੇਰੇ ਲੇਟ ਵੀ ਲਗਾ ਦੇਵਾਂ ਝਾੜੂ, ਕੋਈ ਚੱਕਰ ਨਹੀਂ ਹੈਗਾ, ਹੈ ਨਾ। ਫਿਰ ਐਂ ਹੁੰਦਾ ਵੀ ਚਲੋ ਬੁਰਾ ਬੁਰਾ ਜਿਹਾ ਨਹੀਂ ਲੱਗਦਾ ਹੈਗਾ, ਕਿਉਂਕਿ ਫਿਰ ਸਵੇਰ ਦਾ ਪਤਾ ਨਹੀਂ ਹੁੰਦਾ ਹੈਗਾ ਵੀ ਧੁੱਪ ਕਿਹੜੇ ਟਾਈਮ ਨਿਕਲਣੀ ਹੈ, ਹੈ ਨਾ, ਵੀ ਠੰਡ ਹੋਊਗੀ ਜਾਂ ਧੁੱਪ ਨਿਕਲੂਗੀ। ਤੇ ਚਲੋ ਜੀ friend, okay, tata, bye bye, ਕੱਲ੍ਹ ਨੂੰ ਫਿਰ ਮਿਲਦੇ ਹਾਂ।